ਪਿਆਰ ਵਿੱਚ ਸਾਰਾ ਕੁਝ ਜਾਇਜ਼ ਹੈ, ਪਰ ਜਿਸ ਸਮੇਂ ਅੰਦਰ ਲੇਸ ਮਾਤਰ ਮੈਂ ਆ ਗਈ ਨਾ, ਤੇ ਰਹਿਮਤਾਂ ਦੇ ਦਾਤੇ ਮੀਰੀ ਪੀਰੀ ਦੇ ਮਾਲਕ ਨੇ ਆਪਣੇ ਇਸ ਸਿੱਖ ਦੇ ਮਨੋਂ, ਕਿਉਂ ਗੁਰੂ ਘਰ ਦੇ ਵੇਦ ਵਿਆਸ ਦਾ ਖਿਤਾਬ ਆ, ਤੇ ਇਹਨਾਂ ਨੂੰ ਅਹੰਕਾਰ ਦੀ ਲੇਸ ਮਾਤਰ ਨਹੀਂ ਚਾਹੀਦੀ, ਮਾਣ ਨਹੀਂ ਚਾਹੀਦਾ। ਲਓ ਭਾਈ ਸਾਹਿਬ, ਆ ਫੜੋ ਮਾਇਆ, ਤੇ ਕਾਬਲ ਦੇ ਵਿੱਚੋਂ ਨਾ ਨਸਲੀ ਘੋੜੇ ਖਰੀਦ ਕੇ ਲਿਆਉਣੇ ਆ। ਸਤਵਚਨ ਦੀ ਇਤਿਹਾਸ ਆ ਗੁਰੂ ਕਾ, ਮਿਥਿਹਾਸ ਨਹੀਂ ਹੈ, ਐਵੇਂ ਕਿਸੇ ਨੇ ਚੱਕ ਕੇ ਨਹੀਂ ਬਣਾਤੀ, ਇਹ ਹੱਡ ਬੀਤੀ ਆ ਭਾਈ ਗੁਰਦਾਸ ਦੀ। ਘੋੜਿਆਂ ਦਾ ਸੌਦਾ ਹੋ ਗਿਆ। ਜਿਸ ਸਮੇਂ ਤੰਬੂ ਚੋਂ ਜਾ ਕੇ ਮਾਇਆ ਕੱਢਣ ਲੱਗੇ, ਉਸ ਥੈਲੀ 'ਚ ਪਾਇਆ ਹੱਥ ਤੇ ਉਹ ਕੋਲੇ ਬਣ ਚੁੱਕੀਆਂ ਕੋਲੇ। ਇਹ ਤਾਂ ਬੜੀ ਬੇਇੱਜ਼ਤੀ ਦੀ ਗੱਲ ਹੋ ਜੂ, ਏਡੇ ਏਡੇ ਵਪਾਰੀ ਖਲੋਤੇ ਕੀ ਕਹਿਣਗੇ? ਤੇ ਤੰਬੂ ਪਾੜ ਕੇ ਪਿੱਛੇ ਦੀ ਤੇ ਕੰਸੀ ਚਲੇ ਗਏ ਸੀ। ਬਹੁਤ ਲੰਮਾ ਸਮਾਂ ਕੰਸੀ ਵੀ ਫਿਰ ਗੁਰੂ ਕੇ ਪਾਵਨ ਪਵਿੱਤਰ ਬਚਨਾਂ ਦਾ ਪ੍ਰਸਾਰ ਕੀਤਾ। ਸੋ ਇਸ ਕਰਕੇ ਗੁਰਮੁਖੋ, ਜਦੋਂ ਉਹ ਪਰਖਣ ਤੇ ਆਉਂਦਾ, ਉਹ ਫਿਰ ਪਤਾ ਨਹੀਂ ਕਿੱਦਾਂ ਦੀ ਪਰਖ ਪਾਉਂਦਾ ਤੇ ਮਨੁੱਖ ਤਿਲਕ ਜਾਂਦਾ, ਮਾਂ ਨੂੰ ਚੰਗਾ ਨਹੀਂ ਲੱਗਦਾ। ਤੇ ਗੁਰਮੁਖ ਜਨ ਕਹਿੰਦੇ ਆ, ਮਾਲਕ ਜੀ
ਕੇਤਿਆ ਦੁਖ ਭੂਖ ਸਦ ਮਾਰ, ਇਹ ਪੈਦਾਤ ਤੇਰੀ ਦਾਤਾਰ।
ਭਾਵੇਂ ਤੂੰ ਭੁੱਖਾਂ ਦੇ ਤੇ ਭਾਵੇਂ ਤੂੰ ਦੁੱਖ ਝੋਲੀ ਚ ਪਾ, ਰਹਿਮਤਾਂ ਦੇ ਦਾਤਿਆ ਅਸੀਂ ਤੇਰੇ ਕੀਤੇ ਤੇ ਤਰਕ ਕੁਤਰਕ ਨਹੀਂ ਕਰਾਂਗੇ। ਜੋ ਤੂੰ ਕਰਹਿ ਕਰਾਵੈ, ਜੋ ਤੈਨੂੰ ਚੰਗਾ ਲੱਗਦਾ ਸਤ ਬਚਨ ਆ, ਅਸੀਂ ਉਫ ਤੱਕ ਨਹੀਂ ਆਖਾਂਗੇ। ਬਾਪੂ ਫਰੀਦ ਸਾਹਿਬ ਜੀਆਂ ਦਾ ਸ਼ਲੋਕ ਪਿਛਲੇ ਦਿਨੀ ਸਾਂਝਾ ਕੀਤਾ। ਫਰੀਦਾ ਬਾਰ ਪਰਾਇਆ ਵੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਇਹ ਵੈ ਰਖਸੀ ਜੀਓ ਸਰੀਰ ਲਈ। ਮੈਨੂੰ ਚਾਹੀਦਾ ਨਹੀਂ ਇਹ ਸਰੀਰ, ਜਿਹੜੇ ਸਰੀਰ ਕਰਕੇ ਮੈਨੂੰ ਕਿਸੇ ਦੂਜੇ ਦੇ ਦਰ ਤੇ ਜਾ ਕੇ ਕਹਿਣਾ ਪਵੇ ਮੈਨੂੰ ਆਹ ਦਾਤ ਚਾਹੀਦੀ ਹੈ। ਨਾ ਨਾ, ਦਾਤ ਚਾਹੀਦੀ ਹੈ ਤੇ ਤੇਰੇ ਤੋਂ ਚਾਹੀਦੀ ਹੈ, ਤੂੰ ਨਹੀਂ ਦਾਤ ਦਿੰਦਾ ਤੇ ਇਹਦੇ ਨਾਲੋਂ ਮਾਲਕਾ ਗੁੱਸਾ ਗਿਲਾ ਕੋਈ ਨਹੀਂ, ਪਰ ਇਹ ਨਹੀਂ ਭਾਉਂਦਾ ਵੀ ਤੇਰਾ ਦਰ ਛੱਡ ਕਿਤੇ ਹੋਰ ਜਾਣਾ ਹੋਵੇ। ਜਿੱਦੇ ਕਿਤੇ ਅੰਦਰੋਂ ਇਹ ਫੁਰਨਾ ਫੁਰੇ ਵੀ ਪ੍ਰਮਾਤਮਾ ਖੁਦਾਏ ਦਾ ਦਰ ਛੱਡ ਇੱਧਰ ਉੱਧਰ ਜਾਣਾ, ਮਾਲਕਾ ਸਰੀਰ ਚੋਂ ਜਿੰਦ ਕੱਢ ਲਈ, ਮੈਨੂੰ ਨਹੀਂ ਚਾਹੀਦਾ ਇਹ। ਸਿੱਧੇ ਤੇ ਸਪਸ਼ਟ ਜੇ ਬਚਨ ਆ।